ਥੋੜਾ ਜਿਹਾ ਬੂਸਟ ਕਰ ਲੋ ਜੀ ਹਾਈ ਸਰ ਹਾਂ ਜੀ ਸਾਡੀ ਸਾਡੀ ओके ਜੀ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਅੱਜ ਫਿਰ ਤੋਂ ਤੁਹਾਡੇ ਰੂਬਰੂ ਆਂ ਔਰ ਮੇਰੇ ਨਾਲ ਸਾਡੇ ਕੈਬਨਿਟ ਮਨਿਸਟਰ ਲਾਲਚੰਦ ਕਟਾਰੂ ਜੀ ਔਰ ਸਾਡੇ ਨਾਲ ਸਾਡੇ ਐਮਐਲਏ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਜੀ ਸਾਡੇ ਐਮਐਲਏ ਸਾਹਿਬ ਤੁੰਦ ਸਾਹਿਬ ਔਰ ਨਾਲ ਸਾਡੇ ਹਲਕਾ ਇੰਚਾਰਜ ਹਲਕਾ ਮਜੀਠੇ ਤੋਂ ਤਲਬੀਰ ਜੀ ਸਾਡੇ ਯਰਕ ਸਾਹਿਬ ਔਰ ਸਾਡੇ ਲਖਨਾ ਸਾਹਿਬ ਸਾਡੇ ਪ੍ਰਧਾਨ ਸਾਹਿਬ ਜਿਹੜੇ ਦਫ਼ਤਰ ਦੀ ਦੇਖਰੇਖ ਕਰ ਰਹੇ ਆ ਔਰ ਨਾਲ ਬੈਠੇ ਨੇ ਸਾਡੇ ਰਣਜੀਤ ਸਿੰਘ ਬਾਠ ਚੇਅਰਮੈਨ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਅੱਜ ਇਹਨਾਂ ਦੀ ਰਹਿਨ ਨਮਾਇਦ ਹੇਠ ਕਾਂਗਰਸ ਦੇ ਵਿੱਚੋਂ ਕਈ ਪਰਿਵਾਰ ਮੈਂ ਕਹਿ ਸਕਦਾ ਵੀ ਅਲਵਿਦਾ ਕਹਿ ਕੇ ਅੱਜ ਉਹ ਵੀ ਆਮ ਆਦਮੀ ਪਾਰਟੀ ਦੇ ਲੜ ਜਿਹੜਾ ਫੜਨ ਜਾ ਰਹੇ ਨੇ ਜਿਨ੍ਹਾਂ ਵਿੱਚੋਂ ਪਿੰਡੇ ਚੀਮਾ ਖੁਰਦ ਹੈ ਇੱਥੇ ਯੂਥ ਆਗੂ ਗੁਰਸਿਮਰਨ ਸਿੰਘ ਗੁਰਪ੍ਰੀਤ ਸਿੰਘ ਆਲਮਦੀਪ ਸਿੰਘ ਮਨਦੀਪ ਸਿੰਘ ਨੰਦਲਾਲ ਮੇਜਰ ਸਿੰਘ ਫਰਮਾਨਜੀ ਇਹ ਸਾਡੇ ਰঞ্জੇਤ ਸਿੰਘ ਬਾਠੋਣੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਇਹਨਾਂ ਦੀ ਬਦੌਲਤ ਅੱਜ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਕਿਉਂਕਿ ਮੈਂ ਦੱਸਣਾ ਚਾਹੁੰਦਾ ਵੀ ਇਹ ਆਮ ਆਦਮੀ ਪਾਰਟੀ ਹੈ ਸਾਡੀ ਪਾਰਟੀ ਹੈ ਇਹਦੇ ਵਿੱਚ ਕੋਈ ਸ਼ਫਾਰਸ਼ ਨਹੀਂ ਚੱਲਦੀ ਜਿਹੜਾ ਬੰਦਾ ਆ ਕਿ ਆਪਣੀ ਇਮਾਨਦਾਰੀ ਤੇ ਵਫਾਦਾਰੀ ਨਾਲ ਕੰਮ ਕਰਦਾ ਉਹਨੂੰ ਪਾਰਟੀ ਤੋਂ ਵੀ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ ਪਾਰਟੀ ਆ ਜੋ ਦਾ ਬੰਦਾ ਮਾਨ ਸਤਕਾਰ ਹੈ ਉਹ ਆਪ ਦਿੰਦੀ ਆ ਹੁਣ ਮੈਂ ਬਾਠ ਦੀ ਗੱਲ ਇਸ ਕਰਕੇ ਕਰ ਰਿਹਾ ਸੀ ਰঞ্জੀਤ ਬਾਠ ਦੀ ਇਹ ਆਮਕਰ ਛੋਟਿਆ ਕਦੀ ਇਹਨੇ ਵੀ ਨਹੀਂ ਸੀ ਸੋਚਿਆ ਜਿੰਨੇ ਕਦੀ ਪਿੰਡ ਦੀ ਮੈਂਬਰੀ ਨਾਲ ਸੋਚੀ ਹੋਵੇ ਤੇ ਜਿਹਨੂੰ ਦਿਨ ਚੜਦੇ ਨੂੰ ਜਦੋਂ ਅਨਾਉਂਸਮੈਂਟ ਹੁੰਦੀ ਆ ਵੀ ਇਹ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਗਿਆ ਇਹ ਫਿਰ ਆਮ ਆਦਮੀ ਪਾਰਟੀ ਚ ਹੀ ਹੋ ਸਕਦਾ ਸੋ ਇਹੋ ਮਿਹਨਤ ਆ ਇਹਨਾਂ ਦੀ ਜਿਹੜੀ ਇਹਨਾਂ ਨੂੰ ਇੱਥੋਂ ਤੱਕ ਲੈ ਕੇ ਆਈ ਆ ਅੱਗੋਂ ਵੀ ਜਿਹੜੇ ਜਿਹੜੇ ਪਾਰਟੀ ਦੇ ਵਰਕਰ ਸਹਿਬਾਨ ਸਾਡੇ ਮਿਹਨਤ ਕਰ ਰਹੇ ਨੇ ਪਾਰਟੀ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦੀ ਆ ਜਿ ਤਰ੍ਹਾਂ ਹੁਣ ਨਵੇਂ ਨੌਜਵਾਨ ਆਏ ਨੇ ਸਾਡੇ ਇਹਨਾਂ ਨੂੰ ਵੀ ਇਹੋ ਬੇਨਤੀ ਹੈ ਵੀ ਆ ਕੇ ਤਗੜੇ ਹੋ ਕੇ ਆਪਣੀ ਮਿਹਨਤ ਕਰੋ ਕਿਸੇ ਨੂੰ ਕਿਸੇ ਦੀ ਕੋਈ ਸ਼ਫਾਰਿਸ਼ ਕਰਨ ਦੀ ਲੋੜ ਨਹੀਂ ਤੁਹਾਡੇ ਕੀਤੇ ਹੋਏ ਕੰਮ ਤੁਹਾਡੀ ਕੀਤੀ ਹੋਈ ਮਿਹਨਤ ਜਿਹੜੀ ਆ ਉਹ ਰੰਗ ਲੈ ਕੇ ਆਊਗੀ ਸੋ ਚੋਣਾਂ ਦਾ ਅਖਾੜਾ ਭਖਿਆ ਔਰ ਆਮ ਆਦਮੀ ਪਾਰਟੀ ਇੱਕ ਚੀਜ਼ ਤੁਹਾਡੇ ਸਾਹਮਣੇ ਕਲੀਅਰ ਹੈ ਔਰ ਇਹਦਾ ਨਤੀਜਾ ਵੀ ਜਿਹੜਾ ਮੈਂ ਕਹਿ ਸਕਦਾ ਆਪ ਜੀ ਦੇ ਸਾਹਮਣੇ ਕਲੀਅਰ ਹੁੰਦਾ ਹੋਇਆ ਨਜ਼ਰ ਆ ਰਿਹਾ ਦਿਨ-ਪ੍ਰਤੀ ਦਿਨ ਰੋਜ਼ਾਨਾ ਕਈ ਪਰਿਵਾਰ ਦਿੱਲੀ ਦੇ ਦਿੱਲੀ ਕੋਈ ਪ੍ਰਧਾਨ ਕੋਈ ਪਿੰਡਾਂ ਦੇ ਸਰਪੰਚ ਹਰ ਬੰਦਾ ਉਹਦੀ ਪਸੰਦ ਕੀ ਬਣਿਆ ਹੋਇਆ ਆਮ ਆਦਮੀ ਪਾਰਟੀ ਕਿਉਂਕਿ ਆਮ ਆਦਮੀ ਪਾਰਟੀ ਕੀਤੇ ਹੋਏ ਕੰਮਾਂ ਤੇ ਵਿਹਾਰ ਤੇ ਗਰਾਊਂਡ ਦੇ ਵਿੱਚ ਲੋਕਾਂ 'ਚ ਵਿਚਰ ਰਹੀ ਆ ਔਰ ਉਹ ਜਦੋਂ ਆਪਣਾ ਪ੍ਰਚਾਰ ਜਾਂ ਕੀਤੇ ਹੋਏ ਕੰਮ ਲੋਕਾਂ 'ਚ ਲੈ ਕੇ ਜਾਂਦੇ ਆ ਤੇ ਵਾਕਿਆ ਹੀ ਲੋਕਾਂ ਦਾ ਮਨ ਬਣਦਾ ਔਰ ਲੋਕ ਸੋਚਦੇ ਨੇ ਵੀ ਜੇ ਪਹਿਲੀਆਂ ਸਰਕਾਰਾਂ ਵੀ ਰਹੀਆਂ ਨੇ ਜੇ ਕੰਮ ਕੀਤਾ ਤੇ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਕੀਤਾ ਔਰ ਇੱਥੇ ਅਕਸਰ ਬੜਾ ਕੁਝ ਸੁਣਨ ਨੂੰ ਮਿਲ ਰਿਹਾ ਸ ਕੋਈ ਕਹਿੰਦਾ ਜੀ ਸਾਨੂੰ ਫੋਨ ਤੇ ਧਮਕੀਆਂ ਆ ਰਹੀਆਂ ਨੇ ਕੋਈ ਕਹਿੰਦੇ ਜੀ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਮੈਂ ਇੱਕੋ ਗੱਲ ਕਹਾਂ ਜੇ ਚੰਗੇ ਕੰਮ ਕੀਤੇ ਹੁਣ ਫਿਰ ਧਮਕੀਆਂ ਜਾਂ ਡਰਾਉਣ ਦੀ ਲੋੜ ਨਹੀਂ ਪੈਂਦੀ ਲੋਕ ਆਪ ਵੋਟਾਂ ਪਾਉਂਦੇ ਨੇ ਸੋ ਮੈਂ ਸਾਡੇ ਮੰਤਰੀ ਸਾਹਿਬ ਲਾਲਚੰਦ ਘਟਾਰੂ ਜੀ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿਉਂਕਿ ਡਿਊਟੀਆਂ ਜਿਹੜੀਆਂ ਨੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਇੱਕ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ ਜਦੋਂ ਆਮ ਆਦਮੀ ਪਾਰਟੀ ਇਲੈਕਸ਼ਨ ਦੇ ਦੌਰ ਦੇ ਵਿੱਚ ਉੱਤਰਦੀ ਹੈ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਸਾਰਾ ਪਰਿਵਾਰ ਹੈ ਆਪਣੀ ਜ਼ਿੰਮੇਵਾਰੀ ਤਹਿਤ ਆਪੋ ਆਪਣੀਆਂ ਡਿਊਟੀਆਂ ਨੂੰ ਸਮਝਦੇ ਹੋਏ ਕੰਮ ਦੇ ਜਿਹੜੇ ਨਤੀਜੇ ਨੇ ਉਹ ਬਾਖੂਬ ਜਿਹੜੇ ਨੇ ਜਿਤਨਾ ਲੁਧਿਆਣਾ ਨੰਗਿਆ ਜਲੰਧਰ ਨੰਗਿਆ ਤੁਸੀਂ ਦੇਖਿਆ ਸਾਰਿਆਂ ਨੇ ਉਥੋਂ ਦੇ ਨਤੀਜੇ ਜਿਹੜੇ ਨੇ ਅਸੀਂ ਨਹੀਂ ਬੋਲਦੇ ਸਾਡਾ ਕੰਮ ਬੋਲਦਾ ਸੋ ਮੈਂ ਮੰਤਰੀ ਲਾਲਚੰਦ ਕਟਾਰੋ ਜੀ ਨੂੰ ਬੇਨਤੀ ਕਰੂੰਗਾ ਜੋ ਵੀ ਅੱਜ ਪਹੁੰਚੇ ਨੇ ਆਕੇ ਉਹ ਵੀ ਆਪਣਾ ਪ੍ਰਚਾਰ ਜਿਹੜਾ ਜ਼ਰੂਰ ਕਰਨ ਜੀ ਧੰਨਵਾਦ ਬਹੁਤ ਹੀ ਸਰਕਾਰਯੋਗ ਸਾਰੇ ਮੀਡੀਆ ਦੇ ਕਰਮੀ ਸਾਥੀ ਔਰ ਮੇਰੇ ਨਾਲ ਮਾਣਦੇ ਬੈਠੇ ਸਾਡੇ ਪੰਜਾਬ ਦੇ ਕਾਸਕਾਰੀ ਪ੍ਰਧਾਨ ਸਹਿਰੀ ਗਲਸੀ ਜੀ ਐਮਐਲਏ ਤੁਨ ਸਾਹਿਬ ਔਰ ਸਾਡੇ ਬਹੁਤ ਹੀ ਸਰਕਾਰਯੋਗ ਐਮ ਐਲ ਏ ਜੋੜਾ ਮਾਜਰਾ ਜੀ ਹਲਕਾ ਚਾਰ ਮਜੀਠਾ ਤਲਵੀਰ ਜੀ ਸੋ ਦਰਜਾ ਬਜ਼ਾਦਾ ਜਿੰਨੇ ਵੀ ਸਾਥੀ ਬੈਠੇ ਆ ਲਖਨਾ ਜੀ ਚੇਅਰਮੈਨ ਸਾਹਿਬ ਸਾਡੇ ਬੈਠੇ ਆ ਅ ਅੱਜ ਤੁਸੀਂ ਦੇਖਿਆ ਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਜਿਹਦੇ ਸਵੰਥ ਚ ਪੀਸੀ ਚੱਲ ਰਹੀ ਆ ਕਾਂਗਰਸ ਪਾਰਟੀ ਦੇ ਬਹੁਤ ਹੀ ਸਮਰਪਤ ਜਿਹੜੇ ਨੌਜਵਾਨ ਆਗੂ ਨੇ ਉਹਨਾਂ ਨੇ ਆਮਦਵੀ ਪਾਰਟੀ ਜੁਆਇਨ ਕੀਤੀ ਹੈ ਮੈਂ ਸਭ ਤੋਂ ਪਹਿਲਾਂ ਦਾ ਇਹਨਾਂ ਨੌਜਵਾਨਾਂ ਨਾਲ ਸਾਥੀਆਂ ਨੂੰ ਜੀ ਆਇਆਂ ਕਿਨਾਂ ਤੇ ਇਹ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਜੀ ਤੁਹਾਡੀਆਂ ਸਵਾਵਾਂ ਦਾ ਜਿੱਥੇ ਪਾਰਟੀ ਨੂੰ ਫਾਇਦਾ ਹੋਏਗਾ ਉੱਥੇ ਤੁਹਾਡੇ ਇਲਾਕੇ ਦੇ ਲੋਕਾਂ ਨੂੰ ਵੀ ਤੁਹਾਡੇ ਸਨੀਆਂ ਨੂੰ ਇਹਦਾ ਫਾਇਦਾ ਪਹੁੰਚੇਗਾ ਕਿਉਂਕਿ ਤਰਨਤਾਰਨ ਦੀ ਵਾਈਲੈਕਸ਼ਨ ਜਿਹਦੇ ਚ ਇਹਨਾਂ ਨੇ ਕੰਮ ਕਰਨਾ ਇਹ ਇੱਕ ਉਸ ਰਾਜ ਹੋ ਰਹੀ ਹੈ ਜਦੋਂ ਸਾਡੇ ਬਹੁਤ ਹੀ ਸਰਕਾਰ ਜੋਗ ਸਾਡੇ ਪਿਆਰੇ ਸਾਥੀ ਇਸ ਦੁਨੀਆ ਤੋਂ ਚਲੇ ਗਏ ਆ ਔਰ ਆਨਫੋਰਚਨਟਲੀ ਇਹ ਬਾਈ ਇਲੈਕਸ਼ਨ ਉਹਨਾਂ ਦੀ ਮੌਤ ਤੋਂ ਬਾਅਦ ਤਰਨਤਾਰ ਦੇ ਅੰਦਰ ਹੋ ਰਹੀ ਹੈ ਇਸ ਇਲੈਕਸ਼ਨ ਨੇ ਨਾ ਤਾਂ ਪੰਜਾਬ ਦੀ ਸਰਕਾਰ ਤੇ ਕੋਈ ਅਸਰ ਪੈਣਾ ਨਾ ਕਿਸੇ ਦੀ ਇਹ ਸਰਕਾਰ ਸੀਟ ਜਿੱਤਣ ਨਾਲ ਸਰਕਾਰ ਬਣਨੀ ਹੈ ਬੇਸਿਕਲੀ ਇਹ ਚੋਣਾ ਇਹ ਚੋਣਾ ਪੰਜਾਬ ਦੇ ਅੰਦਰ ਉਹ ਸਿੱਧ ਕਰਨਗੇ ਆ ਕਿ ਪੰਜਾਬ ਦਾ ਆਪਸੀ ਭਾਈਚਾਰਾ ਪੰਜਾਬ ਦੀ ਪ੍ਰਭੂਸਤਾ ਤੇ ਪੰਜਾਬ ਦੀ ਭਲਾਈ ਲਈ ਇੱਕ ਲਕੀਰ ਖਿੱਚੀ ਜਾਣੀ ਹੈ ਉਹ ਹਰ ਵੇਲੇ ਸਤਾਂਦੀਆਂ ਨੇ ਸੋ ਚਾਹੇ ਪੰਜਾਬ ਦੇ ਅੰਦਰ ਹੈਲਥ ਦਾ ਸਵਾਲ ਹੋਵੇ ਅੱਜ ਹਰੇਕ ਹਸਪੀਟਲ ਦੇ ਅੰਦਰ 350 ਤੋਂ ਉੱਪਰ ਦਵਾਈਆਂ ਜਿਹੜੀਆਂ ਲੋਕਾਂ ਨੂੰ ਫ੍ਰੀ ਉਹ ਕਾਸਟ ਮਿਲਦੀਆਂ ਨੇ ਆਪਰੇਸ਼ਨ ਹੋ ਰਹੇ ਆ ਆਮ ਆਦਮੀ ਕਲੀਨਿਕਾਂ 'ਚ ਲੱਖਾਂ ਲੋਕਾਂ ਨੇ ਇਲਾਜ ਕਰਵਾਇਆ ਲੰਬੇ ਅਰਸੇ ਤੋਂ ਬਾਅਦ ਪੰਜਾਬ ਦੇ ਅੰਦਰ ਮੈਡੀਕਲ ਕਾਲਜ ਬਣਨੇ ਸ਼ੁਰੂ ਹੋਏ ਆ ਤੇ ਨਾਲ ਦੀ ਨਾਲ ਜਿਹੜਾ ਵਿਜਲੀ ਦਾ ਬਹੁਤ ਵੱਡਾ ਤੋਹਫਾ ਜਦੋਂ ਅਸੀਂ ਦੇਖਦੇ ਆ ਕਿ ਗੁਆਂਡੀ ਦਾ ਬਿੱਲ ਮਾਫ ਹੁੰਦਾ ਸੀਗਾ ਤੇ ਨਾਲ ਦੇ ਦਾ ਬਿੱਲ ਆਉਂਦਾ ਹੀ ਤਾਂ ਲੋਕ ਉਹ ਇਹ ਮਹਿਸੂਸ ਕਰਦੇ ਸਨ ਕਿ ਮੇਰੀ ਬੋਰਡ ਦਾ ਵੀ ਮੁੱਲ ਹੋਣਾ ਹੀ ਹੈ ਪਰ ਮੇਰੇ ਘਰ ਬਿੱਲ ਕੋ ਆ ਰਿਹਾ ਤੇ ਗੁਆਂਡੀ ਦਾ ਬਿੱਲ ਮਾਫ ਹੈ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ 600 ਯੂਨਿਟ ਬਿਜਲੀ ਦਾ ਮਾਫ ਕਰਕੇ ਬਿਨਾਂ ਕਿਸੇ ਵੈਂਡੇਟਾ ਕੋਈ ਧਰਮ ਕੋਈ ਜ਼ਾਤ ਕੋਈ ਮਜ਼ਬ ਨਹੀਂ ਸਮੁੱਚੇ ਪੰਜਾਬੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਤੇ ਅੱਜ 90% ਲੋਕਾਂ ਦਾ ਬਿਜਲੀ ਬਿੱਲ ਪੰਜਾਬ ਦੇ ਵਿੱਚ ਜ਼ੀਰੋ ਆ ਰਿਹਾ ਉਹ ਦਰਜਨਾ ਟੋਲ ਪਲਾਜੇ ਜਿਹੜੇ ਬੰਦ ਹੋਣੇ ਚਾਹੀਦੇ ਸਨ ਪਿਛਲੇ ਸਮੇਂ ਦੇ ਦੌਰਾਨ ਪਿਛਲੀਆਂ ਸਰਕਾਰਾਂ ਦੇ ਵੇਲੇ ਪਰ ਉਹਨਾਂ ਦੀ ਕਿਰਪਾ ਨਾਲ ਉਹ ਚਰਦੇ ਰਹੇ ਤੇ 65 ਲੱਖ ਰੁਪਈਆ ਜਿਹੜੇ ਰੋਜ਼ ਪੰਜਾਬੀਆਂ ਦੀ ਦੇਹਾਂ 'ਚੋਂ ਉਹ ਟੋਲ ਪਲਾਜੇ ਵਸੂਲਦੇ ਸਨ ਲੁੱਟਦੇ ਸਨ ਉਹ ਵੀ ਮਾਰ ਸਾਹਮਣੇ ਬੰਦ ਕਰਾ ਕੇ ਪੰਜਾਬ ਦੇ ਅੰਦਰ ਇੱਕ ਇਮਾਨਦਾਰੀ ਦਾ ਜਿਹੜਾ ਸੂਤ ਸਾਬਤ ਕੀਤਾ ਔਰ 52000 ਸਰਕਾਰੀ ਨੌਕਰੀਆਂ ਪੰਜਾਬ ਦੇ ਢੀਆਂ ਪੁੱਤਾਂ ਦੀ ਝੋਲੀ 'ਚ ਪਾਈਆਂ ਲੋਕਾਂ ਦੇ ਇੱਕ ਪਰਸੈਪਸ਼ਨ ਬਣੀ ਸੀਗੀ ਵੀ ਨੌਕਰੀ ਤਾਂ ਮੰਤਰੀ ਔਰ ਐਮਐਲਏ ਦੇ ਪਰਿਵਾਰ ਨੂੰ ਮਿਲਦੀ ਆ ਉਹਨਾਂ ਦੇ ਕਹਿਣ ਤੇ ਮਿਲਣੀ ਜਾਂਦਾ ਪੈਸੇ ਨਾ ਮਿਲਣੀਆਂ ਔਰ ਲੰਬੇ ਅਰਸੇ ਬਾਅਦ ਪੰਜਾਬ ਨੂੰ ਪਹਿਲੀ ਵਾਰ ਇਮਾਨਦਾਰ ਸਰਕਾਰ ਮਿਲੀ ਹੈ ਜਿਹਦੇ ਰਾਜ ਦੇ ਅੰਦਰ 52000 ਨੌਕਰੀਆਂ ਜਿਹੜਾ ਬੱਚਿਆਂ ਨੇ ਪਾਈਆਂ ਕਿਸੇ ਦਾ ਇੱਕ ਰੁਪਇਆ ਵੀ ਲੱਗਾ। ਸੋ ਲਗਾਤਾਰ ਪ੍ਰੋ ਪੰਜਾਬ ਪ੍ਰੋ ਪਿਪਲ ਫਾਇਦੇ ਲੈ ਜਾ ਰਹੇ ਆ। ਔਰ ਸਭ ਤੋਂ ਵੱਡੀ ਨਿਆਮਤ ਜੇ ਮੈਂ ਸਮਝਦਾ ਕਿ ਇੱਕ ਜਿਹੜੀ ਮੁੱਖ ਮੰਤਰੀ ਸਰਦਾਰ ਭਵੰਸ਼ ਸਿੰਘ ਮਾਹਜ ਦੀ ਗਵਾਇਜ਼ ਸਰਕਾਰ ਨੇ ਦਿੱਤੀ ਉਹ ਹੈ ਕਿ 10 ਲੱਖ ਰੁਪਏ ਦਾ ਇੰਸ਼ੋਰੈਂਸ ਮੋਹਮਮਤ ਇੰਸ਼ੋਰੈਂਸ ਜਿਹੜਾ ਬੀਮਾ ਜਿਹੜਾ ਤਰਨ ਤਰਨੋ ਦੇ ਦੀ ਬਰਨਾਲੇ ਤੋਂ ਸ਼ੁਰੂਆਤ ਹੋ ਚੁੱਕੀ ਆ। ਹਰੇਕ ਬੰਦਾ ਰੋਟੀ ਆਪਣੇ ਘਰ ਖਾ ਲੈਂਦਾ ਮਾੜੀ ਚੰਗੀ ਪਰ ਜਦੋਂ ਬਿਮਾਰੀ ਕਿਸੇ ਦੇ ਘਰ ਚ ਪੈਂਦੀ ਆ ਤਾਂ ਉਸ ਵੇਲੇ ਉਹ ਘਰ ਵਾਲੇ ਉੱਪਰਲੇ ਪਾਸੇ ਹੀ ਦੁਆਵਾ ਕਰਦੇ ਨੇ ਕਿ ਰੱਬਾ ਸਾਡਾ ਜੀਵ ਚਾਲੇ ਪਰ ਕਿਉਂਕਿ ਇਲਾਜ ਔਰ ਟੀਕੇ ਦਾ ਪ੍ਰਬੰਧ ਨਾ ਹੋਣ ਕਰਕੇ ਅਜ਼ਾਈ ਸਾਡੇ ਲੋਕ ਚਲੇ ਜਾਂਦੇ ਆ ਮੌਤ ਦੇ ਮੂੰਹ ਸੋ 10 ਲੱਖ ਰੁਪਏ ਦਾ ਜਿਹੜਾ ਬੀਮਾ ਹੈਲਥ ਬੀਮਾ ਪੰਜਾਬ 'ਚ ਸ਼ੁਰੂਆਤ ਕੀਤੀ ਗਿਆ ਬਹੁਤ ਵੱਡੀ ਹਿਸਟੋਰੀਕਲ ਮੂਵਮੈਂਟ ਆ ਪੰਜਾਬ ਦੇ ਅੰਦਰ ਜਿਹੜੀ ਆਮ ਮਾਨਸਿਕਤਾ ਨੇ ਕੀਤੀ ਆ ਤੇ ਅਸੀਂ ਤਰਨ ਤਰਨ ਦੇ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਉਹਨਾਂ ਦੇ ਮਤਲਬ ਭਰੋਸੇ ਦੇ ਉੱਤੇ ਇਹ ਸੀਟ ਜਿੱਤਾਂਗੇ ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਨਾ ਕੇਵਲ ਆਮ ਆਦਮੀ ਪਾਰਟੀ ਦਾ ਕਾਫਲਾ ਵੱਧ ਰਿਹਾ ਬਲਕਿ ਹਰਮੀਤ ਸੰਧੂ ਜਿਹੜੇ ਕਿਸੇ ਪਛਾਣ ਦੀ ਮਖਾਜ ਨਹੀਂ ਤਰਨ ਤਰਨ ਦਾ ਬੱਚਾ-ਬੱਚਾ ਘਰ-ਘਰ ਉਹਨਾਂ ਨੂੰ ਜਾਣਦਾ ਔਰ ਇਡੀ ਪਿਆਰੀ ਉਹ ਸ਼ਖਸੀਅਤ ਨੇ ਇਹਨੇ ਨੇਕਦਿਲ ਇਨਸਾਨ ਨੇ ਤੇ ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਉਹ ਨਾ ਕੇਵਲ ਜਿੱਤ ਦੀਆਂ ਬਰੂਹਾਂਵਲ ਵੱਧ ਰਿਹਾ ਬਲਕਿ ਵੱਡੇ ਅੰਤਰ ਦੇ ਨਾਲ ਇਹ ਤੋਂ ਦੇ ਲੋਕਾਂ ਦੇ ਵਿਸ਼ਵਾਸ ਨਾਲ ਚੋਣਾਂ ਜਿੱਤਣਗੇ ਸੋ ਮੈਂ ਤਰਨਤਾਰ ਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਹੰਭਲ ਬੇਨਤੀ ਕਰਦਾ ਕਿ ਤਰਨਤਾਰ ਨ ਇਹ ਵੈਸੇ ਤਾਂ ਸਵੋਚਾ ਪੰਜਾਬ ਗੁਰਸੇਵਾਨਾਂ ਦੇ ਧਰਤੀ ਹੈ ਸੋ ਇਹ ਧਰਤੀ ਵੀ ਬਹੁਤ ਮਹਾਨ ਹੈ ਸੋ ਇਸ ਧਰਤੀ ਦੇ ਲੋਕਾਂ ਤੇ ਸਾਨੂੰ ਭਰੋਸਾ ਯਕੀਨ ਹੈ ਕਿ 11 ਨੰਬਰ ਨੂੰ ਜਿਹੜੀਆਂ ਇਹਨਾਂ ਨੇ ਵੋਟਾਂ ਮਤਦਾਨ ਕਰਨਾ ਜਿਹੜਾ ਬਟਨ ਦਬਾਉਣਾ ਇੱਕ ਵਾਰ ਫਿਰ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਸਾਬਤ ਤਰਨタル ਦੇ ਲੋਕਾਂ ਨੇ ਕਿ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਇਮਾਨਦਾਰੀ ਦੇ ਨਾਲ ਜਿਹੜੀ ਕ੍ਰਾਪਸ਼ਨ ਦੇ ਖਿਲਾਫ ਅੱਜ ਉਹ ਲੋਕ ਜਿਹੜੇ ਆਪਣੇ ਆਪ ਨੂੰ ਸਮੇਂ ਕੋਈ ਮੱਝ ਦਾ ਜਰਨਲ ਬਣੀ ਬੈਠਾ ਸੀ ਕੋਈ ਪੰਜਾਬ ਦਾ ਰਾਖਾ ਬਣੀ ਬੈਠਾ ਸੀ ਪਰ ਅੱਜ ਸਾਬਤ ਕੀਤਾ ਪੰਜਾਬ ਦੇ ਅੰਦਰ ਭਗਵੰਤ ਮਾਨ ਜੀ ਨੇ ਕਿ ਪੰਜਾਬ ਦੇ ਰਾਖੇ ਕੌਣ ਨੇ ਅੱਜ ਉਹ ਲੋਕ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਸਮਝਦਾ ਸਭ ਤੋਂ ਵੱਡਾ ਅਕਿਰਤਕਾਨ ਜੇ ਪੰਜਾਬ ਦੇ ਅੰਦਰ ਕਿਸੇ ਨੇ ਕੀਤਾ ਅਕਾਲੀ ਭਾਜਪਾ ਦੇ ਰਾਜ ਦੇ ਦਰਾਂ ਪੰਜਾਬ ਦੇ ਘਰਾਂ 'ਚ ਚਿੱਟਾ ਕਰ ਕਰ ਭੇਜਿਆ ਉਹ ਸੀਵੇ ਜਿਹੜੇ ਅਜੇ ਵੀ ਬਲਦੇ ਆ ਉਹ ਰੂਹਾਂ ਜਿਹੜੀਆਂ ਅਜੇ ਵੀ ਤੜਪਦੀਆਂ ਨੇ ਕਿਤੇ ਨਾ ਕੀਤੀ ਉਹਨਾਂ ਦਾ ਜਵਾਬ ਦੇਣੇ ਪਊਗਾ ਇੱਕ ਜਵਾਬ ਉੱਪਰ ਦੇਣਾ ਇੱਕ ਕਾਨੂੰਨ ਤੇ ਦੇਣਾ ਤੇ ਅੱਜ ਉਹ ਲੋਕ ਜਿਹੜੇ ਦੰਦਨਾ ਦੇ ਸਗੇ ਇੱਥੇ ਭਵੰਤਮਾਨ ਜਿਹੜੀ ਸਰਕਾਰ ਨੇ ਸਾਬਤ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਤਸਕਰਾਂ ਜਿਸੇ ਵੀ ਤਰ੍ਹਾਂ ਦਾ ਜਿਹੜਾ ਐਂਟੀ ਪੰਜਾਬ ਕੰਮ ਕਰਨ ਵਾਲਾ ਬੰਦਾ ਜਿਨ੍ਹਾਂ ਨੇ ਪੰਜਾਬ ਦੀਆਂ ਮਤਲਬ ਜਿਹੜੀਆਂ ਉਹ ਕਹਿੰਦੇ ਸਮਝਦਾ ਵੀ ਪੰਜਾਬ 'ਚ ਲੁੱਟ ਕੀਤੀ ਆ ਪੰਜਾਬ ਨੂੰ ਆਹਰ ਕੀਤਾ ਸਰਕਾਰ ਲਕੀਰ ਮਾਰ ਕੇ ਤੁਰੀ ਆ ਅੱਜ ਕ੍ਰਪਸਨ ਦੇ ਖਿਲਾਫ ਗੁੰਡਾ ਗਰਦੇ ਦੇ ਖਿਲਾਫ ਸੋ ਪੰਜਾਬ ਦੀ ਬਿਹਤਰੀ ਦੇ ਲਈ ਪੰਜਾਬੀ ਲੋਕਾਂ ਦੇ ਭਾਈਚਾਰਕ ਸਾਂਝ ਦੇ ਲਈ ਤੇ ਪੰਜਾਬ ਦੇਸ਼ ਸਿੰਧਰ ਇੱਕ ਦੁਆਰਾ ਫਿਰ ਮੋਹਰਲਾ ਸੂਬਾ ਬਣੇ ਇਦਰੀ ਲਗਾਤਾਰ ਜਿਹੜੀ ਸਰਕਾਰ ਕੰਮ ਕਰ ਰਹੀ ਉਸ ਕੰਮਾਂ ਦੇ ਆਸਰੇ ਸੀ ਪੰਜਾਬ ਦੇ ਤਰਨਤਾਰ ਦੇ ਲੋਕਾਂ ਦੇ ਚਰਨਾਂ ਸੇ ਬਿੰਦੀ ਕਰਦੇ ਆ ਵੀ ਉਹ ਹਰਮੀਤ ਸੰਧੂ ਜੀ ਨੂੰ ਵੱਡੇ ਮੈਦਾਨਾਂ ਵਿੱਚ ਉਜਾਉਣ ਤਾਂ ਜੋ ਜਿਹੜੀ ਵਿਕਾਸ ਦੀ ਰਫ਼ਤਾਰ ਪਿਛਲੇ ਸਮੇਂ 'ਚ ਸਾਡੇ ਸਰਕਾਰ ਚੋਂ ਐਮਐਲਏ ਸਾਹਿਬ ਜਿਹੜੇ ਸਾਡੇ ਤੋਂ ਵਿਸੜ ਗਏ ਉਹਨਾਂ ਦੀ ਸਿਹਤ ਕਮਜ਼ੋਰ ਹੋਣ ਕਰਕੇ ਕੁਝ ਕੰਮਾਂ ਦੀ ਘਾਟ ਰਹਿ ਗਈ ਉਹ ਦੁਹਣੀ ਤੀਣੀ ਰਫ਼ਤਾਰ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਬਿਲਕੁਲ ਕਰ ਸਕੀਏ ਤਰਨਤਾਰਨ ਦੇ ਲੋਕਾਂ ਦੀ ਸੇਵਾ ਕਰ ਸਕੀਏ ਇਹ ਅਸੀਂ ਬੇਨਤੀ ਕਰਦੇ ਹੋਏ ਤਰਨਤਾਰਨ ਦੇ ਵਸਨੀਕਾਂ ਦੇ ਵਿਸ਼ਵਾਸ ਕਰਦੇ ਹਾਂ ਵੀ ਵੱਡੇ ਅੰਤਰ ਦੇ ਨਾਲ ਉਜਤਾਨਗੇ ਔਰ ਤਰਨਤਾਰਨ ਦੇ ਲੋਕ ਇੱਕ ਵਾਰ ਫਿਰ ਹਰਮੰਦੂ ਰਮਵੀਰ ਸੰਧੂ ਜੀ ਨੂੰ ਵਿਧਾਨ ਸਭਾ